ਸਿਹਤ ਵਿਭਾਗ ਦੇ ਫੂਡ ਐਂਡ ਡਰੱਗ ਐਡਮਨਿਸਟਰੇਸ਼ਨ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ 15 ਫਰਵਰੀ ਨੂੰ ਫੋਰੈਸਟ ਚੌਂਕ ਤੋਂ ਕਿਚਲੂ ਚੌਂਕ ਤੱਕ ਈਟ ਰਾਈਟ ਵਾਕਾਥੌਨ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਵਿਧਾਇਕ ਜੀਵਨਜੋਤ ਕੌਰ, ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਅਤੇ ਏਡੀਸੀ ਗੁਰਸਿਮਰਨ ਕੌਰ ਨੇ ਵਾਕਾਥੌਨ ਦੀ ਸ਼ੁਰੂਆਤ ਕਰਵਾਈ। ਵਿਧਾਇਕ ਜੀਵਨਜੋਤ ਕੌਰ ਨੇ ਵਾਕਾਥੌਨ ਦੀ ਸ਼ੁਰੂਆਤ ਕਰਵਾਉਂਦਿਆਂ ਕਿਹਾ ਕਿ ਕਣਕ ਵਿੱਚ ਗਲੂਟਨ ਦੀ ਜ਼ਿਆਦਾ ਮਾਤਰਾ ਹੋਣ ਕਰਕੇ ਅਸੀਂ ਬਿਮਾਰ ਹੋ ਰਹੇ ਹਾਂ ਅਤੇ ਕੈਮੀਕਲਾਂ ਦੀ ਵਰਤੋਂ ਕਰਕੇ ਆਪਣੀ ਮਿੱਟੀ ਵੀ ਖਰਾਬ ਕਰ ਰਹੇ ਹਾਂ, ਜਿਸ ਨੂੰ ਤੁਰੰਤ ਰੋਕਣ ਦੀ ਲੋੜ ਹੈ। ਇਸ ਪ੍ਰੋਗਰਾਮ ਦੀ ਵਿਸ਼ੇਸ਼ ਅਗਵਾਈ ਕਰ ਰਹੇ ਸਹਾਇਕ ਫੂਡ ਕਮਿਸ਼ਨਰ ਰਾਜਿੰਦਰਪਾਲ ਸਿੰਘ ਨੇ ਇਸ ਈਟ ਰਾਈਟ ਮੇਲੇ ਅਤੇ ਉਸ ਸੰਬੰਧ ਵਿੱਚ ਕਰਵਾਈ ਵਾਕਾਥੌਨ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ EMPLOYEES welfare association ਦੇ ਚੇਅਰਮੈਨ ਪੰਡਿਤ ਰਾਕੇਸ਼ ਸ਼ਰਮਾ ਸਮੇਤ ਕਈ ਪ੍ਰਸ਼ਾਸਨਿਕ ਅਧਿਕਾਰੀ ਅਤੇ ਸਕੂਲੀ ਬੱਚਿਆਂ ਨੇ ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ।
ਇਹਨਾਂ ਨੇ ਇਕੱਠੇ ਅੱਜ ਇੱਕ ਇੱਥੇ ਵਾਕੇਥੋਨ ਦਾ ਅਰੇਂਜ ਕੀਤਾ ਹੈ, ਜਿਹਦਾ ਥੀਮ ਜਿਹੜਾ ਹੈਗਾ ਉਹ ਈਟ ਰਾਈਟ ਇੰਡੀਆ ਥੀਮ ਹੈ ਉਹਦਾ। ਸੋ ਅਸੀਂ ਸਾਰੇ ਹੀ ਜਾਣਦੇ ਹਾਂ, ਮੈਂ ਹੁਣ ਵੀ ਮੈਮ ਨਾਲ ਗੱਲ ਕਰ ਰਹੀ ਸੀਗੀ ਕਿ ਬੱਚਿਆਂ ਦੇ ਵਿੱਚ ਠੀਕ ਢੰਗ ਦਾ ਖਾਣਾ ਨਾ ਖਾਣ ਦੇ ਕਾਰਨ, ਇਨਫੈਕਟ not only ਬੱਚਿਆਂ ਦੇ ਵਿੱਚ, ਐਡਲਟਸ ਦੇ ਵਿੱਚ ਵੀ ਬਹੁਤ ਜ਼ਿਆਦਾ ਐਲਰਜੀਜ਼ ਆ। ਅਸੀਂ ਗਲੂਟਨ ਇੰਟੋਲਰੈਂਸ ਵਰਡ ਬਹੁਤ ਜ਼ਿਆਦਾ ਸੁਣਨ ਲੱਗ ਗਏ ਹਾਂ, ਡੇਅਰੀ ਪ੍ਰੋਡਕਟਸ ਦੀ ਬਹੁਤ ਐਲਰਜੀਜ਼ ਹੋ ਰਹੀਆਂ ਨੇ ਬੱਚਿਆਂ ਨੂੰ। ਸੋ ਬੇਸਿਕਲੀ ਇਹਦਾ ਪਿੱਛੇ ਕਾਰਨ ਇਹ ਹੈਗਾ ਕਿ ਅਸੀਂ ਠੀਕ ਢੰਗ ਦਾ ਖਾਣਾ ਨਹੀਂ ਖਾ ਰਹੇ ਹਾਂ, ਕਾਰਨ ਚਾਹੇ ਕੁਛ ਵੀ ਹੋਏ। ਪਰ ਮੈਂ ਹੁਣੇ ਗੱਲ ਵੀ ਮੈਮ ਨਾਲ ਕਰ ਰਹੀ ਸੀ ਕਿ ਵਾਕੇਥੋਨ ਅਰੇਂਜ ਕਰਨਾ ਸਿੰਬੋਲਿਕ ਹੈ, ਬਹੁਤ ਅੱਛੀ ਗੱਲ ਹੈ, ਪਰ ਇਸ ਟੋਪਿਕ 'ਤੇ ਲੈ ਕੇ ਸਕੂਲਸ ਦੇ ਵਿੱਚ ਸੈਮੀਨਾਰਸ ਹੋਣੇ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਠੀਕ ਤਰ੍ਹਾਂ ਦੇ ਖਾਣੇ ਦੀ ਇੰਪੋਰਟੈਂਸ ਪਤਾ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜੰਕ ਫੂਡ ਦੀ ਪੋਪੂਲੈਰਿਟੀ ਬਹੁਤ ਜ਼ਿਆਦਾ ਵੱਧ ਗਈ ਹੈ, ਪੈਕਡ ਫੂਡ ਦੀ ਪੋਪੂਲੈਰਿਟੀ ਬਹੁਤ ਜ਼ਿਆਦਾ ਵੱਧ ਗਈ ਹੈ। ਸੋ ਇੱਕ ਚੰਗਾ ਉਪਰਾਲਾ ਕੀਤਾ ਗਿਆ।
ਤੇ ਇਹ organised by FDI and district administration. ਸੋ ਇਹ ਵਾਕੇਥੋਨ ਅਸੀਂ ਕਰਵਾਈ ਹੈ ਤਾਂ ਕਿ ਅਸੀਂ ਜਿਹੜੀ ਜਾਗਰੂਕਤਾ ਜਿਹੜੀ ਹੈ ਉਹ ਕਰ ਸਕੀਏ ਕਿ ਜੋ ਅਸੀਂ ਖਾਂਦੇ ਹਾਂ ਤੇ ਉਹਦੇ ਸੰਬੰਧ ਦੇ ਵਿੱਚ ਸਾਨੂੰ ਕਿਵੇਂ ਕੀ ਕੀ ਚੀਜ਼ਾਂ ਨੇ ਜੋ ਅਸੀਂ ਖਾ ਸਕਦੇ ਹਾਂ, ਸਾਨੂੰ ਖਾਣੀਆਂ ਚਾਹੀਦੀਆਂ ਨੇ ਤੇ ਕੀ ਕੀ ਚੀਜ਼ਾਂ ਨੇ ਸਾਨੂੰ ਅਵੋਇਡ ਕਰਨੀਆਂ ਚਾਹੀਦੀਆਂ ਨੇ। ਇਹਦੇ ਰਿਗਾਰਡਿੰਗ ਅਸੀਂ ਅੱਜ ਸਾਰਾ ਦਿਨ ਇੱਥੇ ਕੰਪਨੀ ਬਾਗ ਦੇ ਅੰਦਰ ਇੱਕ ਈਟ ਰਾਈਟ ਮੇਲਾ ਵੀ ਲਗਾਉਣ ਜਾ ਰਹੇ ਹਾਂ, ਜੋ ਕਿ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਚੱਲੇਗਾ, ਜਿੱਥੇ ਕਿ ਵੱਖ-ਵੱਖ ਸਟਾਲਸ ਲੱਗੇ ਹੋਣਗੇ, ਨਾਲ ਹੀ ਵੱਖ-ਵੱਖ ਪੈਨਲ ਡਿਸਕਸ਼ਨਸ ਹੋ ਰਹੀਆਂ ਹੋਣਗੀਆਂ ਕਿ ਅਕਸਰਕਾਰ ਸਾਨੂੰ ਇੱਕ ਹੈਲਦੀ ਡਾਈਟ ਦੇ ਲਈ ਕੀ ਲੈਣਾ ਚਾਹੀਦਾ ਹੈ।
ਈਟ ਰਾਈਟ ਮੇਲਾ ਅੱਜ ਅਸੀਂ ਇੱਥੇ ਲਾ ਰਹੇ ਹਾਂ ਕੰਪਨੀ ਬਾਗ ਵਿੱਚ। ਉਸ ਦੇ ਸੰਬੰਧ ਵਿੱਚ ਅੱਜ ਸਵੇਰੇ ਵਾਕਾਥੋਨ ਰੱਖੀ ਹੋਈ ਹੈ। ਇਹ ਇੱਥੋਂ ਸ਼ੁਰੂ ਹੋਏਗੀ ਫੋਰੈਸਟ ਚੌਂਕ ਤੋਂ ਤੇ ਕਿਚਲੂ ਚੌਂਕ ਤੱਕ ਜਾਏਗੀ। ਇਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਉਹ ਮੇਲਾ ਸਟਾਰਟ ਹੋਏਗਾ, ਉਹ 11 ਵਜੇ ਸ਼ੁਰੂ ਹੋਏਗਾ, ਜਿਸ ਵਿੱਚ ਵੱਖਰੇ ਵੱਖਰੇ ਸਟਾਲ ਲਾਏ ਗਏ ਹਨ। ਬੱਚਿਆਂ ਦੇ ਪੋਸਟਰ ਮੇਕਿੰਗ ਕੰਪੀਟੀਸ਼ਨ ਕਰਵਾਏ ਜਾਣਗੇ, ਰਿਗਾਰਡਿੰਗ ਹੈਲਦੀ ਈਟਿੰਗ ਹੈਬਿਟਸ ਅਤੇ ਉਹਨਾਂ ਦੀ ਕੁਇਜ਼ ਕੰਪੀਟੀਸ਼ਨ ਕਰਵਾਇਆ ਜਾਏਗਾ। ਇਸ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ ਕਰਵਾਏ ਜਾਣਗੇ, ਜਿਵੇਂ ਕਿ ਗਿੱਧਾ, ਭੰਗੜਾ ਅਤੇ ਛੋਟੇ ਛੋਟੇ ਕੰਪੀਟੀਸ਼ਨਸ ਕਰਵਾਏ ਜਾਣਗੇ। ਇਸ ਲਈ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਉਹ ਆਉਣ ਅਤੇ ਇਸ ਮੇਲੇ ਦਾ ਆਨੰਦ ਮਾਣਨ।
ਦੇਖੋ ਜੀ, FSSAI ਔਰ ਪੰਜਾਬ ਸਰਕਾਰ ਦੇ ਸਾਂਝੇ ਉਪਰਾਲੇ ਦੇ ਸਦਕਾ ਅੱਜ ਅਸੀਂ ਈਟ ਰਾਈਟ ਵਾਕਥਨ ਜਿਹੜੀ ਹੈ, ਇੱਕ ਫੋਰੈਸਟ ਚੌਂਕ ਤੋਂ ਅਸੀਂ ਲੈ ਕੇ ਕਿਚਲੂ ਚੌਂਕ ਤੱਕ ਕੀਤੀ ਹੈ। ਇਸ ਦਾ ਮੇਨ ਮੋਟਿਵ ਜਿਹੜਾ ਹੈ, ਉਹ ਈਟ ਰਾਈਟ ਨੂੰ ਪ੍ਰਮੋਟ ਕਰਨਾ ਹੈ ਕਿ ਅਸੀਂ ਜਿਹੜਾ ਚੀਜ਼ਾਂ ਖਾਂਦੇ ਹਾਂ, ਉਹਦੇ ਲਈ ਸਾਨੂੰ ਕੀ ਧਿਆਨ ਰੱਖਣਾ ਚਾਹੀਦਾ, ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ, ਕਿਉਂਕਿ ਈਟ ਰਾਈਟ ਦਾ ਮਤਲਬ ਹੈ ਕਿ ਜਿਹੜੀ ਚੀਜ਼ ਅਸੀਂ ਖਾ ਰਹੇ ਹਾਂ, ਉਹ ਤਾਂ ਠੀਕ ਹੋਣੀ ਚਾਹੀਦੀ ਹੈ, ਪਰ ਕਿਸ ਵਾਤਾਵਰਨ 'ਚ ਬਣਾ ਰਹੇ ਹਾਂ, ਕਿਹੜੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ, ਉਸ ਚੀਜ਼ ਨੂੰ ਲੈ ਕੇ ਅਸੀਂ ਅੱਜ ਈਟ ਰਾਈਟ ਵਾਕਥਨ ਕੀਤੀ ਹੈ। ਔਰ ਇਸ ਤੋਂ ਬਾਅਦ ਸਾਡਾ ਈਟ ਰਾਈਟ ਮੇਲਾ ਜਿਹੜਾ ਹੈ, ਉਹ ਕੰਪਨੀ ਬਾਗ ਦੇ ਵਿੱਚ ਸਵੇਰੇ 10 ਵਜੇ ਤੋਂ 5 ਵਜੇ ਤੱਕ ਚੱਲਣਾ ਹੈ। ਸਾਡਾ ਜਿਹੜਾ ਇਹ FDA ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਸਾਂਝਾ ਉਪਰਾਲਾ ਹੈ ਔਰ ਮੇਰੀ ਜਿਹੜੀ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਇਸ ਮੇਲੇ ਵਿੱਚ ਵੱਧ ਚੜ੍ਹ ਕੇ ਆਓ ਅਤੇ ਇਹਦਾ ਲੁਤਫ ਉਠਾਓ।